ਅਨੁਸਾਰਿਆਂ ਨੇ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਬਟਾਲਾ ਦੇ ਵਿੱਚੇ ਦੋ ਆ ਫਾਇਰ ਆਮ ਦੀ ਜਿਹੜੀ ਵਾਪਦਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਬਟਾਲਾ ਬੰਗਰ ਜਿਹੜਾ ਪੀਐਸ ਕਲਾਨੌਰ ਹੈ ਉਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀਗੀ। ਐਂਡ ਟੀਮ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਏਟਲੀ ਜਿਸ ਜੜੀ ਹੈਗੀ ਡੀਐਸਪੀ ਡੀਐਸਪੀਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੋ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬਾਂਡ ਦੀ ਟੀਮ ਹੈ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨੋ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੈਗੀ ਐਂਡ ਅਸੀਂ ਇਹਦੇ ਚਕੇਸ਼ਟੇ ਕੰਮ ਕੀਤਾ ਸੀ ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸਰਬਜੀਤ ਸਾਬੀ ਅਤੇ ਲਵਪ੍ਰੀਤ ਲਵ ਇਹ ਇੱਕ ਈਕਲਾ ਲਾਲ ਸਿੰਘ ਦਾ ਰਹਿਣ ਵਾਲਾ ਹੈਗਾ ਦੂਸਰਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈਗਾ ਅਸੀਂ ਦੋਨੋਂ ਗ੍ਰਿਫਟਾਰ ਕਰ ਲਏ ਇਹਨਾਂ ਤੋਂ ਇੱਕ 30 ਬੋਲ ਦਾ ਪਿਸਤਲ ਇੱਕ 23 ਬੋਲ ਦਾ ਪਿਸਤਲ ਅਲੋਂਗ ਵਿਦ 8 ਜਿੰਦਾ ਜਿਹੜੇ ਕਾਤੂ ਸੀਗੇ ਰਾਉਂਡ ਐਸ ਉਹ ਅਸੀਂ ਹੈ ਬਰਾਮਦ ਕੀਤੇ ਹੈਗੇ ਤੋ ਅਸੀਂ ਜਿਹੜਾ ਹੈਗਾ ਐ ਸਾਰਿਆਂ ਨੂੰ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਪੁੱਛਗਿਛ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਅਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਅਦ ਜਿਹੜਾ ਹੈ ਇਹਨਾਂ ਨੇ ਪਿੰਡ 달ਮ ਜਿਹੜਾ ਹੈਗਾ ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਜਿਲ੍ਹਾ ਬਟਾਲਾ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਅ ਸੀ ਉੱਥੇ ਫਾਇਰ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲਿਵਾ ਅਮਲਾ ਵੀ ਇਹਨਾਂ ਨੇ ਕੀਤਾ ਸੀਗਾ ਤੋਂ ਅਸੀਂ ਦੋ ਦੋਨੋ ਕੇਸਿਸ ਹੈਗੇ ਅਸੀਂ ਦੋਨੋ ਕੇਸਿਸ ਜਿਹੜੇ ਹੈਗੇ ਇਹਦੇ 'ਚ ਅਸੀਂ ਟੈਸਟ ਜਿਹੜਾ ਹੈਗੇ ਪਰਲੇ ਸਰ ਮੈਡੀਕਲ ਸਟੋਰ ਦੋਨੋਂ ਸੇਮ ਪਰਸਨ ਦੇਖੋ ਜੀ ਜੋ ਪ੍ਰਾਇਮਰ ਫਸਾਈ ਪਾਇਆ ਗਿਆ ਹੈ ਕਿ ਜਿਹੜਾ ਲਾਉਪਰੀ ਤੋਂ ਜਿਹੜਾ ਸਬਜੀਤ ਸਬੀ ਇਹਨਾਂ ਦੋਨਾਂ ਹੀ ਦੋਨੋਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਸੀ ਮੈਡੀਕਲ ਸਟੋਰ ਵਾਲੇ ਜਿਹੜੇ ਮੈਡੀਕਲ ਸਟੋਰ ਮੈਡੀਕਲ ਮੈਡੀਕਲ ਸਟੋਰ ਆਵੇ ਤੇ ਜਿਹੜਾ ਜਿਹੜਾ ਪਹਿਮ ਸਹੀ ਅਭੀ ਤੱਕ ਸਮਝ ਆਇਆ ਹੈ ਕਿ ਉਹਦੇ ਤੋਂ ਇਹਨਾਂ ਨੇ ਸੁਰਤੀ ਮੰਗੀ ਸੀਗੀ ਤੋ ਉਹਦੀ 50 ਲੱਖ ਦੇ ਅਰਾਊਂਡ ਜਿਹੜੇ ਸੀਗੇ 40 ਡਿਮਾਂਡ ਕੀਤੀ ਸੀਗੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹੈਗੇ ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰ ਰਹੇ ਹੈਗੇ ਜਿਹੜੇ ਆਪਣਾ ਬਲੋਂਗ ਕਰਦੇ ਨੇ ਜਿਹੜੇ ਆ ਜਿਹੜਾ ਹੈਗਾ ਅਮ੍ਰਿਤ ਦੱਲਮ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂ ਐਸ ਬੈਠਾ ਹੈਗਾ ਉਹਦੇ ਕਹਿੰਦੇ ਕੀਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਟ੍ਰਾਇਮਸ ਹੈਈ ਉਦਾ ਵੀ ਉਹ ਅਸੀਂ ਸਟੈਬਲਿਸ਼ ਕਰ ਵੇਗੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਡੋਫਨਾ ਉਹ ਨਹੀਂ ਫਸਟ ਇਨਸੀਡੈਂਟ ਤੇ ਹੀ ਸ਼ਾਮਿਲ ਹੈਗੇ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਉਹਨਾਂ ਕਿੰਨੇ ਕੇ ਸਾਹਮਣੇ ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ ਸਰ ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਨੂੰ ਜਾਣ ਦਿੱਤਿਆ ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਗੋਲੀਆਂ ਨਾਲ ਨਹੀਂ ਇਹ ਜੋ ਸਮੂਹ ਤੋਂ ਜਿਹੜਾ ਹੈਗਾ ਟਾਈਮ ਆਫ ਅਫਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ ਬਾਕੀ ਸੀ ਇਹਨੂੰ ਚੈੱਕ ਕਰੇ ਹੈਗੇ ਕਿ ਇਹਨਾਂ ਦੇ ਵੱਲੋਂ ਕੋਈ ਜੜੀ ਵਾਰਦਾਤ ਜਾਂ ਜਾਂ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਰਦਾਤ ਦੇ ਵਿੱਚ ਸਪੋਰਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇਗੇ ਅਸੀਂ ਬੜੇ ਹੀ ਰਿਕੋਲ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਪਦਾਤ ਹੈ ਉਹਨੂੰ ਬੜੇ ਜਿਹਨੂੰ ਕਹਿੰਦੇ ਹੈਗੇ professionl ਤਰੀਕੇ ਨਾਲ ਜਿਹੜਾ ਹੈਗਾ ਅਸੀਂ ਟ੍ਰੇਸ ਜਿਹੜਾ ਹੈਗੇ ਕੋਈ ਇੱਕ ਜਾਂ ਇਸ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ ਐਟ ਥਿਸ ਪੁਆਇੰਟ ਆਫ ਟਾਈਮ ਅਸੀਂ ਅਜੇ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅ ਅਸੀਂ ਇਹਦੇ ਚ ਕਿਹੜੀ ਕਿਹੜੀ ਲੀਡਰ ਨਿਕਲਦੀ ਹੈ ਹੈਗੀ ਉਹ ਉਹਦੇ ਚ ਡਿਪੈਂਡ ਕਰੋਗੇ ਜਿਹੜਾ ਵਿਦੇਸ਼ ਬਿਠਾ ਲੜਕਾ ਉਹਦੇ ਸਬੰਧ ਚ ਕੌਣ ਦੇ ਹੈਗੇ ਨੇ ਜੀ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਸਰ ਦੇ ਆ ਜਾਂ ਕੋਈ ਫੰਕ ਨਹੀਂ ਜੀ ਨਹੀਂ ਇਹੋ ਇਹ ਜੋ ਫਨਾਉਤ ਹੋ ਇਹਨਾਂ ਦਾ ਪੜਾਈ ਨਾਲ ਕੋਈ ਰਿਲੇਸ਼ਨ ਨਹੀਂ ਹੈ ਵੈਪਨ ਸਰ ਇਹ ਇੰਡੀਅਨ ਨਹੀਂ ਹੈ ਤੇ ਕੋ ਉਹ ਸਾਰੇ ਅਸੀਂ ਚੈੱਕ ਕਰ ਰਹੇ ਹਾਂ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਕੀਤੀ ਉਹ ਸਾਰਾ ਇਨਵੈਸਟੀਗੇਸ਼ਨ ਚ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਹੈ ਥੈਂਕ ਯੂ